ਭਾਈ ਗੜੀਆ ਜਦੋਂ ਕਸ਼ਮੀਰ ਪਹੁੰਚਿਆ, ਸਾਰੀ ਸੰਗਤ ਨੇ ਇਹਨਾਂ ਦਾ ਬਹੁਤ ਸਨਮਾਨ ਕੀਤਾ। ਗੁਰੂ ਜੀ ਦਾ ਹੁਕਮਨਾਮਾ ਪੜ੍ਹ ਕੇ ਸੰਗਤ ਨੇ ਸੀਸ ਤੇ ਰੱਖ ਕੇ ਸਤਿਕਾਰ ਕੀਤਾ ਅਤੇ ਗੁਰੂ ਕੀ ਕਾਰ ਭੇਟ ਇਕੱਠੀ ਕਰਕੇ ਭਾਈ ਗੜੀਏ ਨੂੰ ਦਿੱਤੀ। ਅੱਗੋਂ ਭਾਈ ਗੜੀਏ ਨੇ ਕਾਰ ਭੇਟ ਦਾ ਲੰਗਰ ਲਾ ਦਿੱਤਾ। ਹੋਰ ਵੀ ਜਿਹੜਾ ਕੋਈ ਦੀਨ ਦੁਖੀ ਮੰਗਣ ਆਵੇ, ਉਹਦੀ ਲੋੜ ਪੂਰੀ ਕਰ ਦਿੱਤੀ। ਇਸ ਤਰ੍ਹਾਂ ਸਾਰਾ ਹੀ ਕਾਰ ਭੇਟ ਦਾ ਧਨ ਖਰਚ ਕਰਕੇ ਭਾਈ ਗੜੀਆ ਖਾਲੀ ਹੱਥ ਗੁਰੂ ਜੀ ਪਾਸ ਪਹੁੰਚ ਗਿਆ। ਜਦੋਂ ਗੁਰੂ ਜੀ ਨੇ ਪੁੱਛਿਆ ਵੀ ਭਾਈ ਗੜੀਆ, ਕਾਰ ਭੇਟਾ ਸੰਗਤ ਵੱਲੋਂ ਕੀ ਲਿਆਏ ਹੋ? ਤਾਂ ਗੜੀਏ ਨੇ ਆਖਿਆ, ਮਹਾਰਾਜ ਜੀ, ਆਪ ਅੰਤਰਜਾਮੀ ਸਭ ਕੁਝ ਜਾਣਦੇ ਹੋ। ਜਿਹੜੀ ਗੁਰੂ ਪੂਜਾ ਸੰਗਤ ਨੇ ਦਿੱਤੀ ਸੀ, ਉਹ ਸਾਰੀ ਹੀ ਮੈਂ ਆਪ ਜੀ ਨੂੰ ਅਰਪਣ ਕਰਕੇ ਉਹਦਾ ਲੰਗਰ ਤਿਆਰ ਕਰਕੇ ਸਿੱਖਾਂ ਨੂੰ ਛਕਾ ਦਿੱਤਾ ਸੀ। ਆਪ ਹੀ ਸਭ ਵਿਚਰ ਰਹੇ ਹੋ, ਸਿੱਖਾਂ ਦੀ ਤ੍ਰਿਪਤੀ ਨਾਲ ਹੀ ਆਪ ਜੀ ਨੂੰ ਸੁੱਖ ਪ੍ਰਾਪਤ ਹੁੰਦਾ। ਗੜੀਏ ਦੀ ਗੱਲ ਸੁਣ ਕੇ ਗੁਰੂ ਜੀ ਨੇ ਬੜੇ ਪ੍ਰਸੰਨ ਹੋ ਕੇ ਆਖਿਆ, ਭਾਈ ਤੂੰ ਬਹੁਤ ਚੰਗਾ ਕੀਤਾ, ਹੁਣ ਤੂੰ ਆਪਣੇ ਘਰ ਜਾ ਕੇ ਸਿੱਖੀ ਦਾ ਪ੍ਰਚਾਰ ਅਤੇ ਸਤਨਾਮ ਦਾ ਸਿਮਰਨ ਕਰ, ਤੇਰੀ ਘਾਲ ਥਾਏ ਪੈ ਗਈ ਹੈ। ਗੁਰੂ ਜੀ ਦੀ ਆਗਿਆ ਪਾ ਕੇ ਭਾਈ ਗੜੀਆ ਘਰ ਆ ਗਿਆ ਤੇ ਜੋ ਕੋਈ ਵੀ ਕੁਝ ਮੰਗਣ ਆਵੇ, ਉਹਨੂੰ ਤਤਕਾਲ ਹੀ ਘਰੋਂ ਧਨ ਕੱਢ ਕੇ ਦੇ ਦਿੰਦਾ। ਜੇ ਕਦੀ ਉਹਦੇ ਪਾਸੋਂ ਘਰ ਦਾ ਧਨ ਮੁੱਕ ਜਾਵੇ, ਫਿਰ ਉਹ ਇਹ ਗੱਲ ਪੁਕਾਰ ਕੇ ਕਹਿੰਦਾ, ਜਿਹਨੇ ਪੁੱਤਰ ਦੀ ਦਾਤ ਲੈਣੀ ਹੋਵੇ, ਉਹ ਆਣ ਕੇ ਪੰਜ ਰੁਪਏ ਭੇਟਾ ਕਰ ਦੇਵੇ, ਉਹਦੇ ਘਰ ਪੁੱਤਰ ਹੋ ਜਾਵੇਗਾ। ਇਸ ਤਰ੍ਹਾਂ ਜਿਹੜਾ ਧਨ ਆਉਂਦਾ, ਉਹ ਲੋੜਵੰਦਾਂ ਨੂੰ ਦੇ ਦਿੰਦਾ ਅਤੇ ਲੰਗਰ ਚਲਾਉਂਦਾ। ਭਾਈ ਗੜੀਆ ਮਨ ਕਰਕੇ ਸਦਾ ਉਪਕਾਰੀ ਰਹਿੰਦਾ ਅਤੇ ਨਾਮ ਦਾ ਸਿਮਰਨ ਕਰਕੇ ਗੁਰੂ ਜੀ ਨੂੰ ਹਿਰਦੇ ਦੇ ਵਿੱਚ ਵਸਾਈ ਰੱਖਦਾ, ਸਦਾ ਸਤਿਨਾਮ ਦਾ ਸਿਮਰਨ ਕਰਦਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿ।